ਕੈਪਟਨ ਸ਼ਰਨਵੀਰ ਸਿੰਘ ਨਾਗਰਾ ਜੋ ਭਰ ਜਵਾਨੀ ਵਿੱਚ ਸਦੀਵੀ ਵਿਛੋੜਾ ਦੇ ਗਏ ਸਨ, ਉਨ੍ਹਾਂ ਦੀ ਨਿੱਘੀ ਯਾਦ ਵਿੱਚ ਖਜ਼ਾਨਕਿਆਂ ਦੇ ਪਰਿਵਾਰ ਵੱਲੋਂ ਹਰ ਸਾਲ ਸਮਾਜ ਸੇਵਾ ਅਤੇ ਲੋਕ ਭਲਾਈ ਦੇ ਉੱਦਮ ਕੀਤੇ ਜਾਂਦੇ ਹਨ। ਇਸ ਵਾਰ ਸਰਦਾਰ ਪਿਆਰਾ ਸਿੰਘ ਨਾਗਰਾ, ਬੀਬੀ ਪ੍ਰਕਾਸ਼ ਕੌਰ ਯੂਕੇ, ਸਰਦਾਰ ਸੁਖਵਿੰਦਰ ਸਿੰਘ ਨਾਗਰਾ, ਬੀਬੀ ਸਰਬਜੀਤ ਕੌਰ ਨਾਗਰਾ ਵੱਲੋਂ ਗ੍ਰਾਮ ਪੰਚਾਇਤ ਪਿੰਡ ਨਾਗਰਾ ਦੀ ਅਗਵਾਈ ਵਿੱਚ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁਫਤ ਖੂਨ ਜਾਂਚ ਕੈਂਪ, ਅੱਖਾਂ ਦਾ ਚੈੱਕਅਪ, ਦੰਦਾਂ ਦਾ ਇਲਾਜ, ਦਿਲ ਦੇ ਰੋਗ, ਹੱਡੀਆਂ ਅਤੇ ਔਰਤਾਂ ਦੇ ਰੋਗ ਦਾ ਮੁਫਤ ਇਲਾਜ ਕੀਤਾ ਗਿਆ। ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਸਰਪੰਚ ਰਾਜੇਸ਼ ਨਾਗਰਾ ਜੀ ਨੇ ਦੱਸਿਆ ਕਿ ਖਜ਼ਾਨਕਿਆਂ ਦੇ ਪਰਿਵਾਰ ਦਾ ਬਹੁਤ ਹੀ ਹੋਣਹਾਰ ਪੁੱਤਰ ਕੈਪਟਨ ਸ਼ਰਨਵੀਰ ਸਿੰਘ, ਜਿਸ ਨੇ ਸਾਡੇ ਨਗਰ ਦਾ ਨਾਮ ਦੁਨੀਆ ਭਰ ਵਿੱਚ ਰੌਸ਼ਨ ਕੀਤਾ, ਉਹ ਭਰ ਜਵਾਨੀ ਵਿੱਚ ਸਾਨੂੰ ਸਦਾ ਲਈ ਵਿਛੋੜਾ ਦੇ ਗਏ ਸਨ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਸਰਦਾਰ ਪਿਆਰਾ ਸਿੰਘ ਨਾਗਰਾ, ਬੀਬੀ ਪ੍ਰਕਾਸ਼ ਕੌਰ ਯੂਕੇ, ਸਰਦਾਰ ਸੁਖਵਿੰਦਰ ਸਿੰਘ ਨਾਗਰਾ, ਬੀਬੀ ਸਰਬਜੀਤ ਕੌਰ ਨਾਗਰਾ ਵੱਲੋਂ ਹਰ ਸਾਲ ਲੋਕ ਭਲਾਈ ਹਿੱਤ ਯਤਨ ਕੀਤੇ ਜਾਂਦੇ ਹਨ। ਇਸ ਵਾਰ ਇਲਾਕੇ ਦੀਆਂ ਮੈਡੀਕਲ ਸਹੂਲਤਾਂ ਦੀ ਘਾਟ ਨੂੰ ਦੇਖਦੇ ਹੋਏ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਤੋਂ ਸੈਂਕੜੇ ਮਰੀਜ਼ਾਂ ਨੇ ਲਾਭ ਉਠਾਇਆ ਹੈ। ਕੈਂਪ ਵਿੱਚ ਸੀ ਐਮ ਸੀ ਲੁਧਿਆਣਾ ਦੇ ਬਿਲਗਾ ਯੂਨਿਟ ਵੱਲੋਂ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ ਹਨ। ਇਸੇ ਪ੍ਰਕਾਰ ਹੀ ਸਿਟੀ ਸੈਂਟਰ ਹਸਪਤਾਲ ਫਿਲੌਰ ਦੀ ਟੀਮ ਵੱਲੋਂ ਅੱਖਾਂ ਦਾ ਚੈੱਕਅਪ ਕੀਤਾ ਗਿਆ ਹੈ। ਉਹਨਾਂ ਨੇ ਸਮੂਹ ਨਗਰ ਨਾਗਰਾ ਅਤੇ ਇਲਾਕਾ ਨਿਵਾਸੀਆਂ ਵੱਲੋਂ ਖਜ਼ਾਨਕਿਆਂ ਦੇ ਸਮੂਹ ਪਰਿਵਾਰ ਦਾ ਇਸ ਨੇਕ ਉਪਰਾਲੇ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਅਮਰਜੀਤ ਸਿੰਘ ਘੁੱਗਾ ਕੈਨੇਡਾ, ਸੁਦਾਗਰ ਸਿੰਘ ਨਾਗਰਾ, ਨੰਬਰਦਾਰ ਬਲਜੀਤ ਸਿੰਘ ਬਹਾਦਰਪੁਰ, ਹਰਪ੍ਰੀਤ ਸਿੰਘ ਨਾਗਰਾ ਯੂਕੇ, ਕੁਲਵਿੰਦਰ ਸਿੰਘ ਕਿੰਦਾ, ਬਾਰੂ ਰਾਮ, ਸ਼ਿੰਗਾਰਾ ਸਿੰਘ ਨਾਗਰਾ, ਬਲਦੇਵ ਸਿੰਘ, ਅਮਰੀਕ ਸਿੰਘ ਯੂਕੇ, ਦਰਸ਼ਨ ਕੌਰ ਨਾਗਰਾ, ਸੁਖਵੀਰ ਸਿੰਘ ਗਿੱਲ, ਹਰਭਜਨ ਸਿੰਘ, ਦਵਿੰਦਰ ਸਿੰਘ ਨਾਗਰਾ, ਮਹਿੰਦਰ ਕੌਰ, ਕਰਨ ਸਿੰਘ ਲੱਲੀਆਂ, ਗਿਆਨ ਸਿੰਘ ਨਾਗਰਾ ਸਮੇਤ ਹੋਰ ਪਤਵੰਤੇ ਸੱਜਣ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਧਾ ਸਵਾਮੀ ਡੇਰਾ ਬਾਬਾ ਬੱਗਾ ਸਿੰਘ, ਰੇਲਵੇ ਰੋਡ ਤਰਨਤਾਰਨ ਸੈਂਟਰ ਨਾਗਰਾ ਵਿਖੇ ਅੱਜ ਜੋ ਇਹ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉਹ ਸਰਦਾਰ ਪਿਆਰਾ ਸਿੰਘ ਜੀ ਨਾਗਰਾ, ਬੀਬੀ ਪ੍ਰਕਾਸ਼ ਕੌਰ ਜੀ ਨਾਗਰਾ, ਸੁਖਵਿੰਦਰ ਸਿੰਘ ਜੀ ਨਾਗਰਾ ਔਰ ਬੀਬੀ ਸਰਬਜੀਤ ਕੌਰ, ਜਿਨ੍ਹਾਂ ਦੇ ਲਾਡਲੇ ਸੁਪੁੱਤਰ ਕੈਪਟਨ ਸ਼ਰਨਵੀਰ ਸਿੰਘ ਜੀ ਦੀ ਯਾਦ ਦੇ ਵਿੱਚ ਲਗਾਇਆ ਗਿਆ ਹੈ। ਇਹ ਕੈਂਪ ਸਾਰਾ ਇਲਾਕੇ ਵਾਸਤੇ ਫ੍ਰੀ ਮੈਡੀਕਲ ਕੈਂਪ ਸੀਗਾ, ਜਿਹਦੇ ਵਿੱਚ ਪਰਸੋਂ ਰੋਜ਼ ਤੋਂ ਪਰਸੋਂ ਪਹਿਲਾਂ ਫੁੱਲ ਬਾਡੀ ਚੈੱਕਅਪ ਕੀਤੀ ਗਈ ਤਾਂ ਕਿ ਇਲਾਕੇ ਨੂੰ ਬਿਮਾਰੀਆਂ ਤੋਂ ਨਿਜਾਤ ਦਵਾਈ ਸਕੇ ਦਵਾਈ ਜਾ ਸਕੇ। ਅੱਜ ਜਿਹੜਾ ਸੀਗਾ, ਅੱਜ ਬਿਲਕੁਲ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਹੈ, ਜਿਹਦੇ ਵਿੱਚ ਸਿਟੀ ਸੈਂਟਰ ਹਸਪੀਟਲ ਫਿਲੌਰ ਵੱਲੋਂ ਸਾਡੇ ਸਰਦਾਰ ਸੁਦਾਗਰ ਸਿੰਘ ਜੀ ਉਹ ਆਪਣੀ ਟੀਮ ਲੈ ਕੇ ਆਏ ਹੋਏ ਨੇ ਔਰ ਉਹ ਅੱਖਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦੇ ਰਹੇ ਨੇ। ਨਾਲ ਦੀ ਨਾਲ ਸੀਐਮਸੀ ਯੂਨਿਟ ਬਿਲਗੇ ਬਿਲਗੇ ਤੋਂ ਡਾਕਟਰ ਜਗਜੀਤ ਸਿੰਘ ਜੀ ਉਹ ਆਪਣੀ ਟੀਮ ਲੈ ਕੇ ਆਏ ਹੋਏ ਨੇ, ਜਿਹਦੇ ਵਿੱਚ ਆਮ ਜਿੰਨੀਆਂ ਵੀ ਬਿਮਾਰੀਆਂ ਆ, ਸਾਰਾ ਜਨਰਲ ਚੈੱਕਅਪ ਹੋ ਰਿਹਾ ਹੈ, ਉਹਨਾਂ ਦੀਆਂ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਨਾਲ ਦੰਦਾਂ ਦਾ, ਹੱਡੀਆਂ ਦਾ ਔਰ ਲੇਡੀ ਡਾਕਟਰ ਦਾ ਖਾਸ ਪ੍ਰਬੰਧ ਹੈ, ਉਹ ਵੀ ਆਏ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਇਸ ਕੈਂਪ ਤੋਂ ਲਾਹਾ ਪ੍ਰਾਪਤ ਕੀਤਾ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਜੀ ਮਾਨ, ਜਿਨ੍ਹਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਣਾ ਸੀ, ਕਿਸੇ ਰੁਝੇਵੇਂ ਕਰਕੇ ਉਹ ਨਹੀਂ ਆ ਸਕੇ, ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਰ ਕਾਰਜ ਵਿੱਚ ਉਹ ਸਹਿਯੋਗ ਕਰਦੇ ਨੇ। ਸਾਡੇ ਸੁਖਵਿੰਦਰ ਸੁਖਵਿੰਦਰ ਸਿੰਘ ਜੀ ਨਾਗਰਾ, ਜਿਨ੍ਹਾਂ ਦੇ ਸੁਪੁੱਤਰ ਦੀ ਯਾਦ ਦੇ ਵਿੱਚ ਪਿਛਲੇ ਸਾਲ ਟੂਰਨਾਮੈਂਟ ਕਰਵਾਇਆ ਸੀਗਾ, ਇਸ ਵਾਰ ਜਿਹੜਾ ਆ ਸਰਬੱਤ ਦੇ ਭਲੇ ਦੀ ਖਾਤਰ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ। ਔਰ ਅਸੀਂ ਸਮਝਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਦੀ ਚੜ੍ਹਦੀ ਕਲਾ ਔਰ ਸਰਬੱਤ ਦੇ ਭਲੇ ਵਾਸਤੇ ਜੋ ਇਹਨਾਂ ਨੇ ਕਾਰਜ ਕੀਤਾ ਹੈ, ਅਸੀਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬਾਕੀ ਵੀ ਐਨ ਆਰ ਆਈ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਅਜਾਈਂ ਕਿਤੇ ਖਰਚੇ ਕਰਦੇ ਨੇ ਜਾਂ ਕੁਝ ਐਸੇ ਕਾਰਜਾਂ ਤੇ ਕਰਦੇ ਨੇ ਜਿਹੜੇ ਕਿ ਸਮਾਜ ਦੇ ਹਿੱਤ ਵਿੱਚ ਨਹੀਂ ਹੁੰਦੇ, ਸੋ ਕਿਰਪਾ ਕਰਕੇ ਆਪਣੇ ਪਿੰਡ ਨਾਗਰਾ ਵਿਖੇ ਜਿੰਨਾ ਵੀ ਸਾਡੇ ਕਾਰਜ ਹੋਣ ਵਾਲੇ ਨੇ, ਉਹ ਐਨ ਆਰ ਆਈ ਸਾਥੀਆਂ ਦੇ ਸਹਿਯੋਗ ਦੇ ਨਾਲ ਹੀ ਹੋਣੇ ਨੇ। ਅਸੀਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਸੱਦਾ ਦਿੰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਪਿੰਡ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਯਤਨਸ਼ੀਲ ਹੋਣ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ ਔਰ ਬਾਕੀ ਐਨ ਆਰ ਆਈ ਭਰਾਵਾਂ ਦਾ, ਜਿਹੜੇ ਕਿ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।